ਮਿੰਟੂ ਜੀ, ਵੱਡੀਆਂ ਖਬਰਾਂ ਵੱਲ ਚੱਲਣ ਤੋਂ ਪਹਿਲਾਂ ਆਪਾਂ ਇੱਕ ਵਾਰ ਫਿਰ ਗੱਲ ਕਰੀਏ UPSC ਬਾਰੇ। ਜਦੋਂ ਵੀ Competitive Exams ਦੀ ਗੱਲ ਹੁੰਦੀ ਆ, ਨੀਟ ਹੋਵੇ, UGC net ਹੋਵੇ, ਉਹਦੇ 'ਚ ਕੀ ਦਿਵਾਲਾ ਨਿਕਲਿਆ, ਕੀ ਜਲੂਸ ਨਿਕਲਿਆ, ਆਪਾਂ ਨੂੰ ਪਤਾ ਹੀ ਆ।
ਜੀ ਜੀ
UPSC ਦਾ ਵੀ ਸੇਮ ਹੀ ਬੇੜਾ ਗਰਕ ਹੋਇਆ। ਇਹਦੇ ਵਿੱਚ ਕਿਤੇ ਨਾ ਕਿਤੇ ਇਲਜ਼ਾਮ ਲੱਗ ਰਿਹਾ RSS ਦੀ। ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ ਜੀ?
ਦੇਖੋ, ਅੱਗੇ ਮਸਲਾ ਜਿਹੜਾ ਉੱਠਿਆ ਸੀਗਾ, ਉਹ ਉੱਠਿਆ ਸੀਗਾ NTA ਦਾ, National Testing Agency ਦਾ, ਜਦੋਂ ਪੇਪਰ ਲੀਕ ਵਾਲਾ ਝਗੜਾ ਹੋਇਆ।
ਜੀ ਜੀ ਜੀ
ਤਾਂ ਉਸ ਤੋਂ ਬਾਅਦ ਹੁਣ UPSC ਦੇ ਵਿੱਚ ਕੀ ਆ ਕਿ ਉਹ ਬੀਬੀ Puja Khedkar, ਜਿਹਦਾ ਕੱਲ ਜ਼ਿਕਰ ਕੀਤਾ ਸੀਗਾ, ਉਸ ਤੋਂ ਬਾਅਦ ਇਹ ਕਹਾਣੀ ਜਿਹੜੀ ਹੈ ਨਾ, ਉਹ ਹੋਰ ਵੀ ਖਿੱਲਰਦੀ ਜਾ ਰਹੀ ਹੈ, ਕਿਉਂਕਿ ਇੱਕ ਤੇ ਇਹ ਹੈ ਕਿ Puja Khedkar ਦਾ ਜਿਹੜਾ ਪਿਤਾ ਹੈ, ਉਹ ਸਿਆਸੀ ਬੈਕਗ੍ਰਾਉਂਡ ਰੱਖਦਾ ਹੈ। ਇੱਕ ਵੱਡਾ ਸਵਾਲ ਇਹ ਉੱਠਿਆ ਕਿ ਇੱਕ ਟ੍ਰੇਨੀ IAS ਜੋ ਕਾਇਦੇ ਦੇ ਮੁਤਾਬਕ ਕੁਝ ਲੈ ਹੀ ਨਹੀਂ ਸਕਦਾ, ਪ੍ਰੋਬੇਸ਼ਨ ਪੀਰੀਅਡ ਹੈ ਉਹਦਾ, ਉਹ ਸਾਰਾ ਕੁਝ ਜੇ ਕਰਵਾਇਆ ਜਾ ਰਿਹਾ ਸੀ ਤਾਂ ਇੱਕ ਪ੍ਰਭਾਵਸ਼ਾਲੀ ਬਾਪ ਵੱਲੋਂ ਕਰਵਾਇਆ ਜਾ ਰਿਹਾ ਸੀ। ਤੇ ਉਹਦੇ ਪਿੱਛੇ ਜਾਂ ਕਹਿ ਲਈਏ ਰਾਜਨੀਤਿਕ ਜਾਂ ਕਹਿ ਲਈਏ ਕਿ ਬਈ ਪਾਵਰ ਜਿਹੜੀ ਖਲੋਤੀ ਸੀਗੀ। ਪੰਜਾਬੀ 'ਚ ਇੱਕ ਕਹਾਵਤ ਆ, ਕਿੱਲਾ ਕਾਇਮ ਹੋਵੇ ਨਾ, ਕਹਿੰਦੇ ਕਿ ਕੱਟਾ ਤਾਂ ਹੀ ਤੀਂਗੜਦਾ। ਕੱਟਾ ਜਿਹੜਾ ਉਹ ਕਿੱਲੇ ਦੇ ਸਿਰ ਤੇ ਹੀ ੜਿੰਗਦਾ ਆ।
ਜੀ ਜੀ
ਤਾਂ ਹੁਣ ਇਸ ਮਾਮਲੇ ਦੇ ਵਿੱਚ ਪਹਿਲਾਂ ਤੇ ਇੱਕ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੀ ਫੈਮਿਲੀ ਹੈ, ਮੁੰਡੇ ਫੈਮਿਲੀ ਮਹਾਰਾਸ਼ਟਰ ਦੀ, ਉਹਦਾ ਜ਼ਿਕਰ ਆਇਆ ਤੇ ਉਹਨਾਂ ਨੇ ਤੇ ਹਾਲਾਂਕਿ ਖੰਡਨ ਕੀਤਾ ਇਹਨਾਂ ਚੀਜ਼ਾਂ ਦਾ ਕਿ ਅਸੀਂ ਕੋਈ Favoritism ਨਹੀਂ ਕੀਤਾ ਕਦੇ। ਪਰ ਹੌਲੀ ਹੌਲੀ ਹੁਣ ਤਸਵੀਰ ਜਿਹੜੀ ਹੈ ਨਾ, ਥੋੜੀ ਸਾਫ਼ ਹੋ ਰਹੀ ਆ। ਮੈਨੂੰ ਯਾਦ ਆ, ਇੱਕ ਪੱਤਰਕਾਰਤਾ ਦੇ ਨਾਂ ਤੇ ਕਲੰਕ ਇਨਸਾਨ ਹੈ ਜਿਹੜਾ ਚੈਨਲ ਚਲਾਉਂਦਾ ਆਪਣਾ, ਉਹਨੇ ਇੱਕ ਪ੍ਰੋਗਰਾਮ ਕੀਤਾ ਸੀ UPSC ਜਿਹਾਦ। ਇਹ UPSC ਜਿਹਾਦ ਸੀਗਾ ਕਿ ਨਹੀਂ, ਉਹ ਤੇ ਮੈਨੂੰ ਪਤਾ ਨਹੀਂ ਹੈ, ਪਰ ਹੁਣ ਇਸ ਤਰ੍ਹਾਂ ਲੱਗਦਾ ਕਿ ਖਾਸ ਮਕਸਦ ਵਾਸਤੇ ਖਾਸ ਵਿਚਾਰਧਾਰਾ ਦੇ ਬੰਦਿਆਂ ਨੂੰ ਖੁੱਲੇ ਖਾਤੇ ਦਿੱਤੇ ਗਏ, ਚਾਰੇ ਚੱਕ ਜਗੀਰ ਜਿਹੜੀ ਆ ਉਹਨਾਂ ਨੂੰ ਸੌਂਪੀ ਗਈ ਆ। ਮਸਲਨ ਮੈਂ ਇਹਦੇ ਤੇ ਅੱਗੇ ਵੀ ਬਾਤ ਤਫਸੀਲ ਦੱਸਿਆ ਕਿ ਜਿਹੜੇ ਇਸ ਵੇਲੇ NTA ਦੇ ਕਹਿ ਲਓ ਹੈੱਡ ਆ, ਪ੍ਰਦੀਪ ਕੁਮਾਰ ਜੋਸ਼ੀ, ਤੁਹਾਨੂੰ ਸ਼ਾਇਦ ਇਸ ਗੱਲ ਦਾ ਇਲਮ ਹੋਏਗਾ, ਜੇ ਨਹੀਂ ਤੇ ਸੁਣ ਲਿਓ ਕਿ ਪ੍ਰਦੀਪ ਕੁਮਾਰ ਜੋਸ਼ੀ ਜਿਹੜੇ ਆ, ਉਹ ਪਹਿਲਾਂ UPSC ਦੇ ਹੈੱਡ ਹੁੰਦੇ ਸੀਗੇ। ਉਸ ਤੋਂ ਪਹਿਲਾਂ ਉਹ ਮੱਧ ਪ੍ਰਦੇਸ਼ ਜੋ ਪਬਲਿਕ ਸਰਵਿਸ ਕਮਿਸ਼ਨ ਆ, ਉਹਦੇ ਹੈੱਡ ਰਹੇ ਨੇ ਤੇ ਉਸ ਤੋਂ ਬਾਅਦ ਛੱਤੀਸਗੜ੍ਹ ਜੋ ਪਬਲਿਕ ਸਰਵਿਸ ਕਮਿਸ਼ਨ ਆ, ਉਹਨੂੰ ਲੀਡ ਕਰ ਚੁੱਕੇ ਆ। ਜਦੋਂ 2006 ਦੇ ਵਿੱਚ ਇਹਨਾਂ ਨੂੰ ਪਹਿਲੀ ਨਿਯੁਕਤੀ ਮਿਲੀ ਸੀ ਤਾਂ ਉਦੋਂ ਬਾਅਦ ਇੱਕ ਬਹੁਤ ਵੱਡਾ ਖੁਲਾਸਾ ਹੋਇਆ ਸੀ RTI ਦੇ ਜ਼ਰੀਏ ਕਿ ਇਹਨਾਂ ਦੀ ਸਿਫਾਰਿਸ਼ ਦੇ ਵਿੱਚ ਖੁਦ ਸੰਘ ਨੇ ਲੈਟਰ ਲਿਖੇ ਸਨ। ਮੈਂ ਉਹ ਕਹਿ ਲਓ ਕਿ ਕਾਪੀਆਂ ਜਿਹੜੀਆਂ ਉਹ ਲਈ ਫਿਰਦਾ, ਕਈ ਦਿਨਾਂ ਦੀਆਂ ਮੇਰੇ ਕੋਲ ਆ।
ਜੀ।
ਆਹ ਲੈਟਰ ਸੀਗੇ, ਸਿਫਾਰਸ਼ੀ ਲੈਟਰ ਸੀਗੇ, ਹਾਲਾਂਕਿ ਦਿਸਣੇ ਨਹੀਂ ਹੈ, ਇਹ ਰਿਕਾਰਡ ਦੇ ਵਿੱਚੋਂ ਨਿਕਲੇ ਨੇ।
ਹੂੰ ਹੂੰ ਜੀ। ਜੀ।
2006 ਦੇ ਲੈਟਰ ਆ। ਜੇ ਇਹਨਾਂ ਦੀ ਸ਼ਬਦਾਵਲੀ ਪੜ੍ਹਨੀ ਹੋਵੇ ਤਾਂ ਉਹ ਵੀ ਇੱਕ ਨੋਟ ਬਣਿਆ ਹੋਇਆ ਕਿ ਜਿਹਦੇ ਵਿੱਚ ਇਹਨਾਂ ਦੇ ਜਿਹੜੇ ਉੱਥੋਂ ਦੇ ਉਸ ਵੇਲੇ ਦੇ ਕਹਿ ਲਓ ਕਿ RSS ਦੇ ਖੇਤਰੀ ਪ੍ਰਚਾਰਕ ਸੀ ਵਿਨੋਦ ਜੀ, ਉਹਨਾਂ ਨੇ ਸਿਫਾਰਿਸ਼ ਕੀਤੀ ਸੀ। ਇਸ ਲੈਟਰ ਦੇ ਜ਼ਰੀਏ ਦੱਸਿਆ ਸੀਗਾ ਕਿ ਪ੍ਰਦੀਪ ਜੋਸ਼ੀ ਜਿਹੜੇ ਆ ਪ੍ਰਧਾਨ ਰਹੇ ਆ ABVP ਦੇ, ਜਦੋਂ ਮਤਲਬ ਕਿ ਜਬਲਪੁਰ ਸ਼ਾਇਦ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀਗੇ, ਤੇ ਵਰਤਮਾਨ ਦੇ ਵਿੱਚ ਕਹਿੰਦੇ ਕਿ ਜਬਲਪੁਰ ਦੇ ਰਾਣੀ ਦੁਰਗ ਯੂਨੀ ਦੇ ਨਾਲ ਜੁੜੇ ਹੋਏ ਆ ਤੇ ਇਹ ਚਾਹੁੰਦੇ ਨੇ ਕਿ ਮਤਲਬ ਲੋਕ ਸੇਵਾ ਦੇ ਇਹ ਪ੍ਰਧਾਨ ਬਣਨ।
ਹੂੰ ਜੀ। ਜੀ। ਹੂੰ
ਮਤਲਬ ਕਿ ਇਹਨਾਂ ਦਾ ਇੱਕ ਨੋਟ ਜਾਂਦਾ ਬਕਾਇਦਾ RSS ਦੇ ਉਸ ਵੇਲੇ ਦੇ ਖੇਤਰੀ ਪ੍ਰਚਾਰਕ ਦਾ ਕਿ ਬਈ ਇਹਨੂੰ ਲਾ ਦਿਓ, ਕਿਉਂਕਿ ਉਹ ਗਾਂਹ ਦੱਸਦੇ ਵੀ ਆ ਕਿ ਇਹਨਾਂ ਦੀਆਂ ਨਜ਼ਦੀਕੀਆਂ ਜਿਹੜੀਆਂ ਜੀ ਮੁਰਲੀ ਮਨੋਹਰ ਜੋਸ਼ੀ ਦੇ ਨਾਲ ਆ, ਜਾਂ ਇਹਨਾਂ ਦੀਆਂ ਨਜ਼ਦੀਕੀਆਂ ਜਿਹੜੀਆਂ ਉਹ ਅਟਲ ਸਾਹਿਬ ਦੇ ਨਾਲ ਆ।
ਮੈਨੂੰ ਮੌਕਾ ਦਿਓ। ਹੂੰ ਜੀ। ਜੀ।
ਤਾਂ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਯਾਰ ਇਹ ਕਹਾਣੀ ਕਿੱਧਰ ਨੂੰ ਤੁਰੀ ਜਾਂਦੀ ਆ, ਕਿਉਂਕਿ ਹੁਣ ਐਸਾ ਬੰਦਾ ਜਿਹਦਾ ਪਿਛੋਕੜ RSS ਦੇ ਨਾਲ ਹੈ ਤੇ ਐਲਾਨੀਆ ਆ ਨੱਥੀ ਹੋਏ ਪਏ ਨੇ ਸਬੂਤ ਨਾਲ, ਉਹ ਬੰਦਾ UPSC ਚਾਹੁੰਦਾ ਤੇ ਹੁਣ ਕਿੱਸੇ ਨਿਕਲਦੇ ਪਏ ਨੇ Puja Khedkar ਦੇ।
ਜੀ ਜੀ। ਹੂੰ ਹੂੰ ਬਿਲਕੁਲ।
ਇਸ ਤੋਂ ਇਲਾਵਾ ਇੱਕ ਕਿੱਸਾ ਹੋਰ ਉਤਲੇ ਲੈਵਲ ਤੇ ਬਹੁਤ ਖਲਾਰਾ ਪਾਈ ਬੈਠਾ ਹੈ, ਉਹ ਇਹ ਆ ਕਿ ਭਾਰਤੀ ਜਨਤਾ ਪਾਰਟੀ ਤੋਂ ਇੱਕ ਟਿਕਟ ਮੰਗਦਾ ਸੀਗਾ ਅਭਿਸ਼ੇਕ ਸਿੰਘ ਨਾਂ ਦਾ ਬੰਦਾ, ਉਹਦਾ ਵੀ ਖਲਾਰਾ ਪਿਆ।
ਜੀ।
ਉਹਦਾ ਪਿਓ ਵੀ IAS ਸੀਗਾ ਕਿਸੇ ਟਾਈਮ, ਸਾਬਕਾ IAS ਦਾ ਮੁੰਡਾ ਆ।
ਜੀ।
ਉਹਨੇ ਵੀ ਦੱਸਦੇ ਆ ਕਿ ਜਦੋਂ UPSC ਜਿਹੜੀ ਹੈ ਉਹ ਕਲੀਅਰ ਕੀਤੀ ਤੇ ਉਹਦਾ ਵੀ ਜਿਹੜਾ ਅੰਗਹੀਣ ਕੋਟਾ ਸੀ, ਆਪਣੇ ਆਪ ਨੂੰ ਉਹਨੇ ਦੋਵਾਂ ਪੈਰਾਂ ਤੋਂ ਚੱਲਣ ਫਿਰਨ ਤੋਂ ਅਸਮਰੱਥ ਦੱਸਿਆ ਸੀਗਾ ਕਿ ਬਈ ਮੈਂ ਤੇ ਵੀਲ ਚੇਅਰ ਦੇ ਜ਼ਰੀਏ ਚੱਲਦਾ।
ਹੂੰ ਜੀ।
ਤੇ ਦੱਸਦੇ ਆ ਕਿ ਉਸਨੇ ਬਤੌਰ IAS ਕਦੇ ਸਰਵ ਕੀਤਾ ਹੀ ਨਹੀਂ, ਮਤਲਬ ਕਿ ਉੱਤੇ ਹਵਾ ਹਵਾ ਹੀ ਰਿਹਾ।
ਹੂੰ ਜੀ।
ਤੇ ਉਹਦੀਆਂ ਰੀਲਾਂ ਜਿਹੜੀਆਂ ਸੀਗੀਆਂ ਬਾਡੀ ਬਿਲਡਿੰਗ ਕਰਦੇ ਦੀਆਂ, ਮਤਲਬ ਕਿ ਜੋ ਫਿਲਮੀ ਸਟਾਰ ਨੇ ਕੁਝ ਬੀਬੀਆਂ ਉਹਨਾਂ ਦੇ ਨਾਲ ਲੱਕ ਤੇਰਾ ਠੁਮਕੇ ਤੇ ਠੁਮਕਾ ਮਾਰੇ ਨੀ, ਲੱਕ ਤੇਰਾ ਠੁਮਕੇ ਤੇ ਠੁਮਕਾ, ਠੁਮਕੇ ਮਾਰਦਿਆਂ ਦੀ,
ਹੂੰ ਇੱਕ ਪਾਸੇ ਵੀਲ ਚੇਅਰ ਤੇ ਇੱਕ ਪਾਸੇ ਠੁਮਕੇ।
ਜੀ ਬਿਲਕੁਲ, ਠੁਮਕੇ ਮਾਰਦਿਆਂ ਦੀ ਰੀਲ, ਕੋਈ ਮਸਲ ਗੇਨ ਕਰਦਿਆਂ ਦੀ ਰੀਲ, ਲੋਕੀ ਕਹਿੰਦੇ ਯਾਰ ਕਮਾਲ ਦੀ ਗੱਲ ਆ।
ਹੂੰ ਹੂੰ ਹੂੰ
ਤਾਂ ਉਹਦੇ ਜਦੋਂ ਪੋਤੜੇ ਫੋਲੇ ਗਏ, ਹੁਣ ਉਹਨੇ ਲੰਮਾ ਚੌੜਾ ਤਫਸੀਲ ਦੇ ਨਾਲ ਨੋਟ ਲਿਖਿਆ, ਪਰ ਉਹਦੇ 'ਚ ਉਹ ਜਿਹੜਾ ਕੋਟਾ ਉਹਦੇ ਬਾਰੇ ਕੋਈ ਸਫਾਈ ਨਹੀਂ ਹੈ।
ਜੀ। ਹੂੰ।
ਤਾਂ ਉਹ ਵੀ ਖਿਲਾਰਾ ਪਿਆ। ਹਾਲਾਂਕਿ ਉਹਨੇ ਫਿਰ VRS ਲੈ ਲਈ ਤੇ VRS ਤੋਂ ਬਾਅਦ ਫਿਰ IAS ਵਾਸਤੇ ਉਹਨੇ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਉਹਨੂੰ ਐਕਟਿੰਗ ਦਾ ਨਾ ਜਿਹੜਾ ਕੀੜਾ ਉਹ ਲੜਿਆ ਸੀਗਾ, ਉਹ ਐਕਟਰ ਬਣਨਾ ਚਾਹੁੰਦਾ ਸੀ, ਉਧਰੋਂ ਸਫਲ ਹੁੰਦਾ ਨਾ ਵੇਖ ਕੇ ਵਾਪਸੀ ਕਰਨੀ ਚਾਹੁੰਦਾ ਸੀ।
ਜੀ। ਜੀ। ਹੂੰ ਹੂੰ।
ਫਿਰ ਉਦੋਂ ਤੱਕ ਰੌਲਾ ਜ਼ਿਆਦਾ ਪੈ ਗਿਆ। ਹੁਣ VRS ਤੋਂ ਵਾਪਸੀ ਤੇ ਨਹੀਂ ਹੋਈ।
ਇੱਧਰ ਵੀ ਸਫਲਤਾ ਨਹੀਂ ਮਿਲੀ ਫਿਰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਬੇੜਾ ਕਿਉਂ ਗਰਕ ਰਿਹਾ ਹੈ, ਕਿ UPSC ਜਿਹਦੀ ਕੌਮਾਂਤਰੀ ਪੱਧਰ ਤੇ ਇੱਕ ਇਮੇਜ ਸੀ, ਇੱਕ ਕਹਿ ਲਓ ਕਿ ਉਹਦੇ ਪ੍ਰਬੰਧਾਂ ਨੂੰ ਲੈ ਕੇ ਇੱਕ ਭਰੋਸਾ ਸੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਛਲਣੀ ਹੋਈਆਂ ਨੇ।
ਜੀ ਜੀ ਜੀ। ਹੂੰ।
ਤੇ ਕਿਹਦੇ ਕਰਕੇ ਹੋਈਆਂ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸ ਦਿੱਤਾ ਕਿ ਇਹ ਬੰਦੇ ਅੱਗੇ ਆਏ ਆ।
ਜੀ। ਹੂੰ।
ਇਸ ਤਰ੍ਹਾਂ ਦੇ ਬੰਦੇ ਜਿਹੜੇ ਇਹਨਾਂ ਦੇ ਨਾਲ ਜੁੜਦੇ ਆ ਜਾਂ ਕਥਿਤ ਤੌਰ ਤੇ ਜੋੜੇ ਜਾਂਦੇ ਆ, ਉਹਨਾਂ ਬੰਦਿਆਂ ਨੂੰ ਕਿਸ ਤਰ੍ਹਾਂ ਦੇ ਲਾਭ ਮਿਲਦੇ ਆ, ਉਹ ਤੁਸੀਂ ਅੰਦਾਜ਼ਾ ਲਾ ਲਓ ਇਹ ਸਾਰਾ ਕਿ ਇਹਦੇ ਵਾਸਤੇ ਜ਼ਿੰਮੇਵਾਰ ਕੌਣ ਆ।
ਜੀ ਜੀ। ਹੂੰ ਹੂੰ ਹੂੰ। ਜੀ, ਸੁਖਪ੍ਰੀਤ ਸਿੰਘ ਜੀ ਇਦਾਂ ਹੀ ਨਾਲ ਦਾ ਹੀ ਜੁੜਿਆ ਕਮੈਂਟ ਉਹਨਾਂ ਕੀਤਾ, ਕਹਿੰਦੇ UPSC ਤਾਂ ਲਾਈਨ ਹੀ ਲੱਗੀ ਹੋਈ ਹੈ, EWS medical quota scam ਜਿਹੜੇ ਹੈਗੇ ਆ, ਲਾਈਨ ਲੱਗੀ ਹੋਈ ਆ ਰਹੀ ਹੈ।
ਹਾਂਜੀ, ਬਹੁਤ ਆ ਰਹੇ ਨੇ, ਉਹੀ ਹੈ ਨਾ ਖਿਲਾਰਾ ਪੈ ਰਿਹਾ ਤੇ ਉਹ ਇਹ ਜ਼ਿਆਦਾਤਰ ਜਿੱਦਾਂ ਕਹਿ ਲਈਏ ਨਾ ਕਿ ਇਹਨਾਂ ਦੇ ਜਿਹੜੇ ਕਹਿ ਲਓ ਕਿ ਵਿਚਾਰਧਾਰਕ ਪੰਧੀ ਆ, ਉਹ ਉਹਨਾਂ ਦੇ ਕਿੱਸੇ ਜ਼ਿਆਦਾ ਨਿਕਲ ਰਹੇ ਨੇ, ਜਾਂ ਜਿਨ੍ਹਾਂ ਦਾ ਕਹਿ ਲਓ ਕਿ ਬਿਊਰੋਕਰੇਟਿਕ ਇੱਕ ਫੈਮਿਲੀ ਬੈਕਗ੍ਰਾਉਂਡ ਆ, ਬਿਊਰੋਕ੍ਰੇਸੀ 'ਚ ਕੋਈ ਨਾ ਕੋਈ ਰਹੇ ਆ।
ਜੀ। ਜੀ। ਜੀ ਜੀ ਜੀ। ਜੀ ਜੀ ਜੀ।
ਤਾਂ ਕਿਉਂਕਿ ਅੱਜ ਕੱਲ੍ਹ ਕੀ ਹੈ ਕਿ ਇੰਡੀਆ ਦਾ ਜਿਹੜਾ ਨਾ ਉਹ ਇਸ ਪੱਖ ਤੋਂ ਵੀ ਮੈਂ ਕਹੂੰਗਾ ਕਿ ਬੜਾ ਮੰਦਾ ਹਾਲ ਇਹ ਕਰ ਰਹੇ ਨੇ ਕਿ ਜਿਹੜੇ ਬਿਊਰੋਕਰੇਟਸ ਨੇ ਉਹਨਾਂ ਦੀ ਪੋਲੀਟੀਕਲੀ ਸਾਂਝ ਹੁੰਦੀ ਆ।
ਜੀ।
ਕਈ ਤੇ ਪਾਰਟੀ ਜੁਆਇਨ ਕਰ ਜਾਂਦੇ ਆਪਣੇ 'ਚ, ਇੱਥੇ ਪੰਜਾਬ 'ਚ ਕਿੰਨੇ ਫਿਰਦੇ ਆ, ਆ ਜੀ ਫਲਾਣਾ ਵੈਦ ਸਾਹਿਬ ਆ, ਫਲਾਣਾ ਭੱਟੀ ਸਾਹਿਬ ਆ, ਇਹ ਸਾਰੇ ਸਾਹਿਬ ਜਿਹੜੇ ਬਾਬੂ ਆ, ਬਿਊਰੋਕਰੇਟ ਸੀਗੇ।
ਜੀ ਜੀ। ਹੂੰ, ਬਿਲਕੁਲ। ਜੀ। ਬਿਲਕੁਲ ਬਿਲਕੁਲ। ਜੀ।
ਕਿੰਨੇ ਨੇ, ਕਿੰਨੇ IPS ਰਹੇ ਨੇ ਜਾਂ ਕਿੰਨੇ ਜਿਹੜੇ ਉਹ ਆ ਗਏ ਨੇ ਆਪਣੇ ਤੇ। ਜਿਹੜਾ ਤੁਸੀਂ ਆ ਦੇਖੋਗੇ ਆ ਜਿਹੜਾ ਹੈਗਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਜਿਹਨੂੰ ਆਪਾਂ ਕਹਿੰਦੇ ਆ PPSC, ਤੇ ਉਹਦੇ ਜਿਹੜੇ ਹੈੱਡ ਨੇ ਉਹ ਸਾਬਕਾ IPS ਨੇ।
ਜੀ। ਹਾਂਜੀ ਹਾਂਜੀ। ਹੂੰ।
ਤਾਂ ਮਤਲਬ ਕਿ ਇਹ ਇੱਕ ਬਹੁਤ ਵੱਡਾ ਇੱਕ ਇਮੇਜ ਨੂੰ ਝਟਕਾ ਹੈ, ਅਕਸ ਨੂੰ ਝਟਕਾ ਆ ਕਿ ਜਿਹੜੀ UPSC ਦਾ ਆਲਾ ਪ੍ਰਬੰਧ ਸੀ, ਹੁਣ ਜਦੋਂ ਖਿੱਦੋ ਖਿਲਰ ਰਹੀ ਆ ਤੇ ਉਹਦੇ ਚੋਂ ਲੀਰਾਂ ਨਿਕਲ ਰਹੀਆਂ ਤੇ ਉਹ ਵੀ ਮੁਸ਼ਕੀਆਂ।
ਜੀ। ਜੀ। ਜੀ, ਬਿਲਕੁਲ ਬਿਲਕੁਲ ਬਿਲਕੁਲ। ਬਲਜੀਤ ਸਿੰਘ ਕਹਿ ਰਹੇ ਕਿ ਲੋਕ ਰਾਖਵਾਂਕਰਨ ਤੇ ਬਹੁਤ ਅੱਗ ਬਬੂਲਾ ਹੁੰਦੇ ਆ, ਪਰ ਅਸਲ ਰਾਖਵਾਂਕਰਨ ਤਾਂ ਇਹਨਾਂ ਲੋਕਾਂ ਨੇ ਲਿਆ ਹੋਇਆ।
ਆਹ ਦੇਖ ਲਓ, ਆਹ ਰਾਖਵਾਂਕਰਨ ਹੈ EWS ਦੇ ਜਿਹੜੇ ਉਹ ਹੈਗੇ ਨੇ ਬਣਾ ਕੇ OBS, ਉਹ ਹੁਣ ਬੀਬੀ ਦਾ ਕੀ ਰੌਲਾ ਪੈ ਰਿਹਾ ਕਿ OBC ਦਾ ਉਹਨੇ ਇਸ ਤਰ੍ਹਾਂ ਦਾ ਸਰਟੀਫਿਕੇਟ ਇਸਤੇਮਾਲ ਕੀਤਾ ਹੈ।
ਬਿਲਕੁਲ। ਜੀ। ਜੀ। ਹੂੰ।
ਪਹਿਲਾਂ ਉਹ MBBS ਕਰਦੀ ਸੀ, ਉੱਥੇ ਕੁਝ ਹੋਰ ਕਿਹਾ, ਉੱਥੇ ਆਪਣੇ ਆਪ ਨੂੰ ਫਿੱਟ ਵੀ ਡਿਕਲੇਅਰ ਕੀਤਾ।
ਜੀ।
ਹੁਣ ਉਹਦਾ ਇੱਕ ਹੋਰ ਸਿਆਪਾ ਨਿਕਲ ਰਿਹਾ ਕਿ ਉਹਨੇ ਦੋ ਜਿਹੜੇ UPSC ਦੇ ਅਟੈਂਪਟ ਸੀਗੇ ਨਾ, ਦੋਨਾਂ ਦੇ ਵਿੱਚ ਨਾਮ ਵੀ ਵੱਖੋ ਵੱਖਰੇ ਭਰੇ ਨੇ। ਕਰ ਲਓ ਗੱਲ, ਉਮਰ ਵੀ ਵੱਖੋ ਵੱਖਰੀ ਹੈ।
ਲਓ ਦੱਸੋ। ਹੂੰ।
ਤੇ ਇਸ ਤਰ੍ਹਾਂ ਦਾ ਕਹਿ ਲਓ ਕਿ ਗੰਧਲਾਪਨ ਜਿਹੜਾ ਉਹ ਸਾਡੇ ਸਾਹਮਣੇ ਆ ਰਿਹਾ ਹੈ।
ਪਰ ਇਹ ਸਾਰੀਆਂ ਹਿੰਦੁਸਤਾਨ ਦੇ ਵਿੱਚ ਜ਼ਿਆਦਾ ਇਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜੀ।
ਜੀ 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 ਜੀ, ਇਹ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੀ ਆ, ਹੋਰ ਕੀ ਆ।
ਜੀ।